5 ਤੋਂ 7 ਵਜੇ ਦੇ ਵਿੱਚ ਸਾਨੂੰ ਸਵੇਰੇ ਸੁਪਨਾ ਆਉਂਦਾ, ਉਹ ਇੱਕ ਮਹੀਨੇ 'ਚ ਜਾਂ ਕੁਝ ਦਿਨਾਂ ਵਿੱਚ ਹੀ ਪੂਰਾ ਹੋ ਕੇ ਸਾਹਮਣੇ ਆ ਜਾਂਦਾ ਹੈ। ਭਰਮ ਦੀ ਦੁਨੀਆ ਕਈ ਵਾਰ, ਕਈ ਵਾਰ ਤੇ ਬਹੁਤ ਸੋਹਣੀ ਦੁਨੀਆ, ਪਰ ਅੱਖਾਂ ਬੰਦ ਦੀ ਦੁਨੀਆ।
ਤੁਸੀਂ ਕਹਿੰਦੇ 6 ਮਹੀਨਿਆਂ ਬਾਅਦ ਪੂਰੇ ਹੋ ਜਾਂਦੇ ਆ, ਪਰ ਆਮ ਤੌਰ ਤੇ ਲੋਕ ਕਹਿੰਦੇ ਸੁਪਨੇ ਪੂਰੇ ਹੁੰਦੇ ਨਹੀਂ, ਸੁਪਨੇ ਕੁਝ ਵੀ ਨਹੀਂ ਹੁੰਦੇ।
ਜਿਹੜੇ ਤੇ ਆ ਗਏ 10 ਤੋਂ 12 ਵਜੇ ਦਾ ਪਹਿਰ, ਉਹ ਸੁਪਨੇ ਪੂਰੇ ਨਹੀਂ ਹੁੰਦੇ, ਕਿਉਂਕਿ ਉਦੋਂ ਅਸੀਂ ਆਪਣੇ ਕੌਨਸ਼ੀਅਸ ਮਾਈਂਡ ਦੇ ਤਹਿਤ ਚੱਲ ਰਹੇ ਹਾਂ, ਉਦੋਂ ਕੌਨਸ਼ੀਅਸ ਮਾਈਂਡ ਐਕਟਿਵ ਹੈ। 12 ਤੋਂ 3 ਵਜੇ ਤੇ ਜਿਹੜੇ ਸੁਪਨੇ ਨੇ ਉਹ ਸਾਡੇ 6 ਕੁ ਮਹੀਨੇ ਲੈਂਦੇ ਨੇ, ਪੂਰੇ ਹੋ ਜਾਂਦੇ ਨੇ, ਚੰਗਾ ਹੋਵੇ ਮਾੜਾ ਹੋਵੇ।
ਸਾਨੂੰ ਕੁਝ ਇਦਾਂ ਦੀਆਂ ਥਾਵਾਂ ਦਿਖਦੀਆਂ ਨੇ ਕਿ ਜਿੱਥੋਂ ਸਾਨੂੰ ਡਰ ਆਉਂਦਾ ਹੈ, ਖੌਫ ਆਉਂਦਾ ਹੈ। ਕਈ ਵਾਰ ਅਸੀਂ ਪਹਾੜ ਤੋਂ ਡਿੱਗ ਪੈਂਦੇ ਹਾਂ, ਕਈ ਵਾਰ ਅਸੀਂ ਪਾਣੀ ਦੇ ਵਿੱਚ ਹੜ੍ਹ ਜਾਂਦੇ ਹਾਂ, ਕਈ ਵਾਰ ਸਾਨੂੰ ਅੱਗ ਲੱਗਦੀ, ਐਕਸੀਡੈਂਟ ਹੋ ਜਾਂਦਾ, ਸਾਡਾ ਸੰਸਕਾਰ ਹੁੰਦਾ। ਇਹ ਕੀ ਹੈ?
ਜਿਵੇਂ ਤੁਸੀਂ ਕਿਹਾ ਪਹਾੜ ਤੋਂ ਡਿੱਗ ਪੈਂਦੇ ਆ, that means ਤੁਹਾਡੀ ਜ਼ਿੰਦਗੀ ਦੇ ਵਿੱਚ ਬੜਾ ਜ਼ਬਰਦਸਤ ਕੋਈ ਫਾਲ ਆਉਣ ਵਾਲਾ ਹੈ। ਦੇਖ ਰਹੇ ਹੋ ਖੁਦ ਦੀ ਹੀ ਚਿਤਾ ਜਲਦੀ ਹੋਈ, ਮੀਨਸ ਉਹ ਤੇ ਬੁਰਾ ਸੁਪਨਾ ਹੈ ਹੀ ਨਹੀਂ, ਮੀਨਸ ਉਹ ਤੁਹਾਡਾ ਬਹੁਤ ਵੱਡਾ ਕਸ਼ਟ ਹੈ ਜੋ ਕਿ ਜਲ ਗਿਆ। ਅਸੀਂ ਜਿਹੜੇ ਸੁਪਨੇ ਦੇ ਉੱਤੇ ਕਰਮ ਕਰਾਂਗੇ, ਉਹੋ ਜਿਹੀ ਐਨਰਜੀ ਕ੍ਰੀਏਟ ਹੋਏਗੀ, ਆਟੋਮੈਟਿਕਲੀ ਉਹ ਸੁਪਨਾ ਡੈਫੀਨੇਟਲੀ ਪੂਰਾ ਹੋਏਗਾ ਹੀ ਹੋਏਗਾ। ਕੁਝ ਲੋਕ ਕਹਿੰਦੇ ਨੇ ਮੇਰੇ ਦਾਦਾ, ਨਾਨਾ, ਨਾਨੀ ਜਾਂ ਕੋਈ ਵੀ ਮ੍ਰਿਤ ਲੋਕ ਸੁਪਨਿਆਂ 'ਚ ਆ ਜਾਂਦੇ ਨੇ। ਉਹਨਾਂ ਬਾਰੇ ਜੇਕਰ ਜਾਣਕਾਰੀ ਦਿੱਤੀ ਜਾਵੇ ਤੇ ਉਹ ਜਿਹੜੇ ਮ੍ਰਿਤ ਲੋਕਾਂ ਦੇ ਸੁਪਨੇ ਨੇ, ਉਹ ਕਈ ਵਾਰ ਐਦਾਂ ਹੁੰਦਾ ਹੈ ਕਿ ਜਾਂ ਅਸੀਂ ਉਹਨਾਂ ਨੂੰ ਬਹੁਤ ਯਾਦ ਕਰ ਰਹੇ ਹਾਂ, ਭਾਵਨਾਵਾਂ ਜੁੜੀਆਂ, ਜਿਵੇਂ ਅਸੀਂ ਪਹਿਲੇ ਗੱਲ ਕੀਤੀ, ਉਹ ਸੁਪਨੇ ਭਾਵਨਾਤਮਕ ਵੀ ਹੋ ਸਕਦੇ ਨੇ। ਦੂਸਰਾ ਇੱਕ ਇਹ ਵੀ ਰੀਜ਼ਨ ਹੋ ਸਕਦਾ ਹੈ ਕਿ ਕਈ ਵਾਰ ਉਹ ਆਤਮਾਵਾਂ ਨੂੰ ਅਜੇ ਮੁਕਤੀ ਨਹੀਂ ਮਿਲੀ, ਉਹ ਮੁਕਤੀ ਦੇ ਕਾਰਨ ਤੁਹਾਨੂੰ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ। ਘਰ ਜਿਹੜਾ ਬਹੁਤ ਸਪਿਰਚੁਅਲਾਈਜ਼ਡ ਪਰਸਨ ਹੋਏਗਾ, ਰੱਬ ਨਾਲ ਜੁੜਿਆ ਬੰਦਾ ਹੋਏਗਾ, ਉਹਨੂੰ ਹੀ ਸਿਰਫ ਕਨੈਕਸ਼ਨ ਦੇਣਗੇ। ਉਹ ਹਰ ਵਾਰ ਮਾੜੀ ਨਹੀਂ ਹੈ। ਜੇਕਰ ਆ ਕੇ ਉਹ ਮਿੱਠਾ ਜਾਂ ਕੁਝ ਸੋਨਾ ਜਾਂ ਕੁਝ ਐਦਾਂ ਕਰਨ ਦੇਣ ਤੇ ਉਹ ਚੰਗਾ ਮੰਨਿਆ ਜਾਂਦਾ। ਜੇਕਰ ਉਹ ਕੁਝ ਮੰਗ ਰਹੇ ਨੇ ਸਾਡੇ ਕੋਲੋਂ, ਫਿਰ ਉਹ ਬੁਰਾ ਮੰਨਿਆ ਜਾਂਦਾ।
ਆਮ ਤੌਰ ਤੇ ਸਾਡੇ ਘਰਾਂ ਦੇ ਵਿੱਚ ਅਸੀਂ ਜਦੋਂ ਵੀ ਕੋਈ ਸਿਆਣੇ ਬਜ਼ੁਰਗ ਗੱਲ ਕਰਦੇ, ਕਈ ਵਾਰ ਇਹ ਕਹਿੰਦੇ ਆ ਕਿ ਆਹ ਸੁਪਨਾ ਦੱਸਣਾ ਨਹੀਂ ਚਾਹੀਦਾ, ਇਸ ਸੁਪਨੇ ਨੂੰ ਦੱਸੀ ਨਾ ਕਿਸੇ ਦੇ ਨਾਲ, ਇਸ ਸੁਪਨੇ ਨੂੰ ਲੁਕੋ ਕੇ ਰੱਖ ਲਈ। ਕੀ ਸੱਚੀ ਮੁੱਚੀ ਸਾਰੇ ਸੁਪਨੇ ਲੁਕੋ ਕੇ ਰੱਖਣ ਵਾਲੇ ਹੁੰਦੇ ਆ? ਜੇ ਨਹੀਂ ਹੁੰਦੇ ਤਾਂ ਕਿਉਂ ਲੋਕ ਇਹ ਕਹਿੰਦੇ ਆ? ਉਹ ਸੁਪਨੇ ਕਿਹੋ ਜਿਹੇ ਹੁੰਦੇ ਆ ਜਿਹੜੇ ਲੁਕੋ ਕੇ ਰੱਖਣੇ ਚਾਹੀਦੇ ਆ, ਤੇ ਉਹ ਕਿਹੜੇ ਸੁਪਨੇ ਹੁੰਦੇ ਜਿਹੜੇ ਦੱਸ ਦੇਣੇ ਚਾਹੀਦੇ ਆ?
ਸੁਪਨਿਆਂ ਤੂੰ ਸੁਲਤਾਨ ਹੈ, ਵੱਡੀ ਤੇਰੀ ਜ਼ਾਤ, ਸੈ ਜਨਮਾਂ ਦੇ ਵਿਛੜੇ ਤੈਂ ਆਣ ਮਿਲਾਏ ਰਾਤ। ਸਤਿ ਸ਼੍ਰੀ ਅਕਾਲ ਜੀ, Live Punjabi TV ਤੇ ਤੁਹਾਡਾ ਸਾਰਿਆਂ ਦਾ ਦਿਲੀ ਇਸਤਕਬਾਲ। ਮੈਂ ਹਾਂ ਚਰਨਜੀਤ ਜੋਗੀ। ਸੁਪਨੇ ਸਾਨੂੰ ਹਰ ਰੋਜ਼ ਆਉਂਦੇ ਨੇ। ਕਈ ਵਾਰ ਸੁਪਨੇ ਸਾਨੂੰ ਭੁੱਲ ਜਾਂਦੇ ਨੇ ਤੇ ਕਈ ਵਾਰ ਸੁਪਨੇ ਸਾਨੂੰ ਯਾਦ ਰਹਿੰਦੇ ਨੇ। ਪਰ ਉਂਝ ਤੇ ਕਿਸੇ ਦਾਨਿਸ਼ਵਰ ਨੇ ਕਿਹਾ ਕਿ ਸੁਪਨੇ ਉਹ ਨਹੀਂ ਜੋ ਸਾਨੂੰ ਸੁੱਤਿਆਂ ਨੂੰ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਕਿ ਜਿਹੜੇ ਫਿਰ ਮੁੜ ਕੇ ਸਾਨੂੰ ਸੌਣ ਨਹੀਂ ਦਿੰਦੇ। ਸੁਪਨਿਆਂ ਦੀ ਆਪਣੀ ਇੱਕ ਵੱਖਰੀ ਦੁਨੀਆ ਹੈ। ਇਸ ਵੱਖਰੀ ਦੁਨੀਆ ਦਾ ਰਹੱਸ ਜਾਣਨ ਦੇ ਵਾਸਤੇ ਕਿ ਸੁਪਨੇ ਚੰਗੇ ਕਿਹੜੇ ਹੁੰਦੇ ਨੇ, ਮਾੜੇ ਕਿਹੜੇ ਹੁੰਦੇ ਨੇ, ਸੁਪਨਿਆਂ ਦਾ ਪ੍ਰਭਾਵ ਸਾਡੇ ਤੇ ਕੀ ਪੈਂਦਾ ਹੈ, ਇਹ ਸਾਰੀ ਸੁਪਨਮਈ ਜ਼ਿੰਦਗੀ ਦੀ ਗੱਲ ਕਰਨ ਦੇ ਵਾਸਤੇ ਅੱਜ ਅਸੀਂ ਮੁੜ ਪਹੁੰਚੇ ਹਾਂ ਜੀ ਰਿਤਿਕਾ ਮਰਵਾਹਾ ਜੀ ਦੇ ਕੋਲ, ਕਿ ਜਿਹੜੇ ਟੈਰੋ ਕਾਰਡ ਰੀਡਰ ਨੇ, ਵਿਸ਼ਵ ਪ੍ਰਸਿੱਧ ਨੇ ਔਰ ਸਾਡੇ ਨਾਲ Live Punjabi TV ਤੇ ਹਾਜ਼ਰ ਨੇ। ਸਭ ਤੋਂ ਪਹਿਲਾਂ ਤੇ ਰਿਤਿਕਾ ਜੀ, ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸੁਪਨਿਆਂ ਦੀ ਦੁਨੀਆ, ਇਹ ਜਿਹੜੀ ਦੁਨੀਆ ਆ, ਇਹ ਦੁਨੀਆ ਸੱਚਮੁੱਚ ਸਾਨੂੰ ਸੁਪਨਮਈ ਜਿਹੀ ਲੱਗਦੀ ਹੈ। ਅਸਲ ਵਿੱਚ ਇਹ ਦੁਨੀਆ ਹੈ ਕੀ ਹੈ?
ਸਭ ਤੋਂ ਪਹਿਲੇ ਤੇ ਸੁਪਨਿਆਂ ਦੀ ਦੁਨੀਆ ਹੈ ਨਾ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ। ਸੁਪਨੇ, ਪਹਿਲੇ ਤਾਂ ਇਹਦਾ ਥੋੜ੍ਹਾ ਜਿਹਾ ਅਰਥ ਬਾਰੇ ਜਾਣ ਲਿਆ ਜਾਵੇ। ਸੁਪਨੇ ਅੱਖਾਂ ਬੰਦ ਦੀ ਦੁਨੀਆ, ਸੁਪਨੇ ਜਿਹੜੇ ਸਾਡੇ ਵਿਚਾਰ ਨੇ ਉਹਨਾਂ ਦੇ ਬਾਰੇ, ਉਹਨਾਂ ਨੂੰ ਇੱਕ ਕ੍ਰਮ ਵਿੱਚ, ਕਿਉਂਕਿ ਸਾਡੀ ਅੱਖਾਂ ਵਾ ਨਾ, ਹਰ ਚੀਜ਼ ਦੀ ਇੱਕ ਫੋਟੋ ਕੈਪਚਰ ਕਰਦੇ ਨੇ। ਉਹ ਫੋਟੋ ਦੇ ਅਕੋਰਡਿੰਗਲੀ, ਕਿਉਂਕਿ ਜਿਹੜਾ ਸਾਡਾ ਬ੍ਰੇਨ ਹੈ ਨਾ, ਉਹ ਸਿੱਧਾ ਇੱਕ ਵਿਜ਼ੂਅਲਾਈਜੇਸ਼ਨ ਨਹੀਂ ਦਿੰਦਾ। ਅਸੀਂ ਸਾਰੇ ਬਚਪਨ 'ਚ ਸਾਇੰਸ ਵਿੱਚ ਇਹ ਚੀਜ਼ਾਂ ਪੜ੍ਹਦੇ ਆ ਰਹੇ ਹਾਂ। ਉਹ ਜਿਹੜੀ ਸਾਡੀ ਫੋਟੋਜ਼ ਕੈਪਚਰ ਹੋਈ ਜਾਂਦੀਆਂ ਦਿਮਾਗ ਵਿੱਚ, ਦੋ ਤਰ੍ਹਾਂ ਦੇ ਮਾਈਂਡ ਨੇ, ਕੌਨਸ਼ੀਅਸ ਮਾਈਂਡ, ਸਬਕੌਨਸ਼ੀਅਸ ਮਾਈਂਡ। ਜਿਹੜੀ ਚੀਜ਼ਾਂ ਆਪਾਂ ਨਹੀਂ ਕਰ ਪਾਉਂਦੇ, ਉਹ ਸਬਕੌਨਸ਼ੀਅਸ ਮਾਈਂਡ ਵਿੱਚ ਜਾ ਕੇ ਉਹ ਫੋਟੋਜ਼ ਬੈਠ ਜਾਂਦੀਆਂ। ਜਿਵੇਂ ਕੁਝ ਫੋਟੋਜ਼ ਹੁੰਦੀਆਂ ਅਸੀਂ ਘਰ ਵਿੱਚ ਦੀਵਾਰਾਂ 'ਤੇ ਲਾ ਲਈਆਂ, ਕੁਝ ਹੁੰਦੀਆਂ ਅਸੀਂ ਅਲਮਾਰੀ 'ਚ ਸਾਂਭ ਕੇ ਰੱਖੀਆਂ ਹੁੰਦੀਆਂ। ਉਸੇ ਤਰ੍ਹਾਂ ਸਾਡਾ ਜਿਹੜਾ ਦਿਮਾਗ ਹੈ, ਜਿਹੜੀਆਂ ਚੀਜ਼ਾਂ ਨਹੀਂ ਅਸੀਂ ਆਪਣੀ ਜ਼ਿੰਦਗੀ ਵਿੱਚ ਲਿਆ ਪਾਉਂਦੇ, ਉਹਨਾਂ ਨੂੰ ਸਬਕੌਂਸ਼ੀਅਸ ਮਾਈਂਡ ਦੇ ਤਹਿਤ ਸੰਭਾਲ ਕੇ ਰੱਖਦੇ ਨੇ। ਫਿਰ ਉਹਨਾਂ ਨੂੰ ਸਾਡੇ ਭਾਵਨਾਵਾਂ ਦੇ ਜਾਂ ਆਸ-ਪਾਸ ਦੇ ਸਰਕਮਸਟੈਂਸਸ, ਸਿਚੁਏਸ਼ਨਸ ਦੇ ਹਿਸਾਬ ਨਾਲ ਉਸ ਕ੍ਰਮ ਨੂੰ ਸਾਨੂੰ ਸੁਪਨੇ ਦੀ ਫਾਰਮ ਵਿੱਚ ਸਾਡੇ ਅੱਗੇ ਰੱਖਦੇ ਨੇ। ਹੈ ਭਰਮ ਦੀ ਦੁਨੀਆ ਕਈ ਵਾਰ, ਕਈ ਵਾਰ ਤੇ ਬਹੁਤ ਸੋਹਣੀ ਦੁਨੀਆ, ਪਰ ਅੱਖਾਂ ਬੰਦ ਦੀ ਦੁਨੀਆ।
ਦੇਖੋ, ਗੱਲ ਇਹ ਹੈ ਕਿ ਹਰ ਇੱਕ ਉਮਰ ਦਾ ਆਪਣਾ ਆਪਣਾ ਸੁਪਨਾ ਹੁੰਦਾ ਹੈ। ਛੋਟੀ ਉਮਰ ਦੇ ਸੁਪਨੇ ਕੁਝ ਹੋਰ ਹੁੰਦੇ ਨੇ, ਵੱਡੀ ਉਮਰ ਦੇ ਸੁਪਨੇ ਕੁਝ ਹੋਰ ਹੁੰਦੇ ਨੇ, ਉਸ ਤੋਂ ਵੀ ਜਦੋਂ ਉਮਰ ਦਰਾਜ਼ ਲੋਕ ਹੋ ਜਾਂਦੇ ਨੇ, ਉਹਨਾਂ ਦੇ ਸੁਪਨੇ ਕੁਝ ਹੋਰ ਤਰ੍ਹਾਂ ਦੇ ਹੁੰਦੇ ਨੇ। ਹਰ ਇੱਕ ਬੰਦਾ ਸੁਪਨੇ ਦੇਖਦਾ ਹੈ। ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਤਸਵੀਰਾਂ ਅਸੀਂ ਆਪਣੇ ਘਰ ਦੀਆਂ ਕੰਧਾਂ ਤੇ ਲਗਾ ਲਈਦੀਆਂ, ਬਹੁਤ ਸਾਰੀਆਂ ਤਸਵੀਰਾਂ ਐਸੀਆਂ ਹੁੰਦੀਆਂ ਜਿਹੜੀਆਂ ਅਲਮਾਰੀਆਂ ਦੇ ਵਿੱਚ ਜਾਂ ਐਲਬਮ ਦੇ ਵਿੱਚ ਸਜਾ ਕੇ ਆਪਾਂ ਆਪਣੇ ਰੱਖ ਲਈਦੀਆਂ, ਦਰਾਜ਼ਾਂ ਦੇ ਵਿੱਚ ਰੱਖ ਲਈਦੀਆਂ, ਅਲਮਾਰੀਆਂ 'ਚ ਰੱਖ ਲਈਦੀਆਂ। ਤੇ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਤਾਂ ਹੈ, ਪਰ ਅੱਖਾਂ ਤੋਂ ਪਰੇ ਹੁੰਦੀਆਂ, ਸੋਚਾਂ ਦੇ ਵਿੱਚ ਘੁੰਮਦੀਆਂ ਹੁੰਦੀਆਂ, ਕੀ ਉਹੀ ਸੁਪਨੇ ਆ?
ਬਿਲਕੁਲ ਉਹੀ ਸੁਪਨੇ ਹੈ। ਜਿਹੜੀ ਚੀਜ਼ ਅਸੀਂ ਆਪਣੀ ਲਾਈਫ ਵਿੱਚ ਕਰਨਾ ਚਾਹੁੰਦੇ ਹਾਂ, ਕਰ ਨਹੀਂ ਪਾਉਂਦੇ। ਤੇ ਕੁਝ ਚੀਜ਼ਾਂ ਇੱਕ ਹੋਰ ਤੁਹਾਨੂੰ ਦੱਸਾਂ, ਇੱਕ ਉਹ ਤੇ ਹੈ, ਪਰ ਕੁਝ ਚੀਜ਼ਾਂ ਜਿਵੇਂ ਅਸੀਂ ਜਨਮ ਜਾਂ ਪੁਨਰ ਜਨਮ ਦੀ ਗੱਲ ਕਰੀਏ ਜਾਂ ਪਿਛਲੇ ਜਨਮ ਦੀ ਗੱਲ ਕਰੀਏ, ਸਾਡੀ ਕੁਝ ਇੱਛਾਵਾਂ ਪਿਛਲੇ ਜਨਮਾਂ ਵਿੱਚ ਕੋਈ ਮੰਨੇ ਨਾ ਮੰਨੇ ਜਨਮਾਂ ਬਾਰੇ, ਪਰ ਕੁਝ ਇੱਛਾਵਾਂ ਜਿਹੜੀਆਂ ਨਹੀਂ ਪੂਰੀਆਂ ਹੋ ਪਾਉਂਦੀਆਂ, ਉਹ ਵੀ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਜਾ ਕੇ ਫਿਕਸ ਹੋ ਜਾਂਦੀਆਂ। ਉਹ ਫਿਰ ਰਾਤ ਦਾ ਇੱਕ ਪਹਿਰ ਹੁੰਦਾ, ਜਿਵੇਂ ਰਾਤ ਦੇ ਚਾਰ ਪਹਿਰਾਂ ਵਿੱਚੋਂ ਜਿਹੜਾ ਸੈਕਿੰਡ ਪਹਿਰ ਹੈ 12 ਤੋਂ 3 ਵਜੇ ਦਾ, ਉਦੋਂ ਦੇ ਜਿਹੜੇ ਸੁਪਨੇ ਹੁੰਦੇ ਆ ਨਾ, ਉਹ ਬੜੀ ਗਹਿਰੀ ਨੀਂਦ ਦੇ ਸੁਪਨੇ ਨੇ। ਇੱਕ ਉਹ ਸੁਪਨੇ, ਕਿਉਂਕਿ ਹਰ ਪਹਿਰ ਦਾ ਇੱਕ ਆਪਣਾ ਮਹੱਤਵ ਹੈ, ਜਿਹੜੇ ਤੇ ਆ ਗਏ 10 ਤੋਂ 12 ਵਜੇ ਦਾ ਪਹਿਰ, ਉਹ ਸੁਪਨੇ ਪੂਰੇ ਨਹੀਂ ਹੁੰਦੇ, ਕਿਉਂਕਿ ਉਦੋਂ ਅਸੀਂ ਆਪਣੇ ਕੌਂਸ਼ੀਅਸ ਮਾਈਂਡ ਦੇ ਤਹਿਤ ਚੱਲ ਰਹੇ ਹਾਂ, ਉਦੋਂ ਕੌਂਸ਼ੀਅਸ ਮਾਈਂਡ ਐਕਟਿਵ ਹੈ। 12 ਤੋਂ 3 ਵਜੇ ਤੇ ਜਿਹੜੇ ਸੁਪਨੇ ਨੇ, ਉਹ ਸਾਡੇ 6 ਕੁ ਮਹੀਨੇ ਲੈਂਦੇ ਨੇ, ਪੂਰੇ ਹੋ ਜਾਂਦੇ ਨੇ, ਚੰਗਾ ਹੋਵੇ ਮਾੜਾ ਹੋਵੇ। ਤੇ ਉਸ ਤੋਂ ਬਾਅਦ ਅਸੀਂ 3 ਤੋਂ 5 ਵਾਲੇ ਸੁਪਨੇ ਦੀ ਗੱਲ ਕਰੀਏ, ਉਹ ਵੈਸੇ ਹੀ ਬ੍ਰਹਮ ਮਹੂਰਤ ਹੈ, ਉਹ ਸੁਪਨੇ ਪੂਰੇ ਹੋਣ ਦੇ ਚਾਂਸਸ 6 ਮੰਥਸ ਵਿੱਚ ਹੈ। ਤੇ ਜਿਹੜਾ 5 ਤੋਂ 7 ਵਜੇ ਦੇ ਵਿੱਚ ਸਾਨੂੰ ਸਵੇਰੇ ਸੁਪਨਾ ਆਉਂਦਾ, ਉਹ ਇੱਕ ਮਹੀਨੇ 'ਚ ਜਾਂ ਕੁਝ ਦਿਨਾਂ ਵਿੱਚ ਹੀ ਪੂਰਾ ਹੋ ਕੇ ਸਾਹਮਣੇ ਆ ਜਾਂਦਾ।
ਵੈਸੇ ਇੱਕ ਗੱਲ ਆ, ਜਿਹੜੇ ਤੁਸੀਂ ਕਹਿੰਦੇ ਕਿ ਸੁਪਨੇ ਜਿਹੜੇ ਆ 6 ਮਹੀਨੇ ਦੇ ਅੰਦਰ ਅੰਦਰ ਪੂਰੇ ਹੋ ਜਾਂਦੇ ਆ, ਕਈ ਵਾਰ ਬੰਦਾ ਸੁਪਨਾ ਲੈਂਦਾ ਹੈ ਕਿ ਉਹ ਕਿਸੇ ਫਿਲਮੀ ਹੀਰੋਇਨ ਦੇ ਨਾਲ ਉਹਦਾ ਵਿਆਹ ਹੋ ਜਾਂਦਾ ਸੁਪਨੇ ਦੇ ਵਿੱਚ, ਮੁੜ ਕੇ 6 ਮਹੀਨਿਆਂ ਬਾਅਦ ਪਤਾ ਲੱਗਦਾ ਕਿ ਉਹ ਕੈਟਰੀਨਾ ਕੈਫ ਤੇ ਵਿੱਕੀ ਕੌਸ਼ਲ ਦੀ ਹੋ ਗਈ, ਸਲਮਾਨ ਖਾਨ ਵਿਚਾਰਾ ਛੜਾ ਹੀ ਰਹਿ ਗਿਆ। ਤੇ ਜਾਂ ਇਸ ਤਰ੍ਹਾਂ ਇਹ ਜੇ ਤੁਸੀਂ ਕਹਿੰਦੇ 6 ਮਹੀਨਿਆਂ ਬਾਅਦ ਪੂਰੇ ਹੋ ਜਾਂਦੇ ਆ, ਪਰ ਆਮ ਤੌਰ ਤੇ ਲੋਕ ਕਹਿੰਦੇ ਸੁਪਨੇ ਪੂਰੇ ਹੁੰਦੇ ਨਹੀਂ, ਸੁਪਨੇ ਕੁਝ ਵੀ ਨਹੀਂ ਹੁੰਦੇ।
ਮੈਂ ਸਟਾਰਟਿੰਗ ਵਿੱਚ ਹੀ ਕਿਹਾ ਸੀਗਾ, ਕਈ ਵਾਰ ਭਰਮ ਦੀ ਦੁਨੀਆ, ਹਰ ਸੁਪਨਾ ਵੀ ਪੂਰਾ ਨਹੀਂ ਹੁੰਦਾ। ਸੁਪਨੇ ਵੀ ਉਹ ਪੂਰੇ ਹੁੰਦੇ ਆ ਜਿਹੜੇ ਜਿਨ੍ਹਾਂ ਨਾਲ ਅਸੀਂ ਕਰਮਬ੍ਰਤ ਜੁੜੇ ਹੋਏ ਹਾਂ। ਜੇਕਰ ਅਸੀਂ ਕਹੀਏ ਕਿ ਹਰ ਸੁਪਨਾ ਪੂਰਾ ਹੋਏਗਾ, ਮੈਂ ਕਹਾਂ ਕਿ ਕੱਲ੍ਹ ਮੈਂ ਅੰਬਾਨੀ ਨੂੰ ਮੀਟ ਕਰਨ ਵਾਲੀ ਹਾਂ, ਮੈਨੂੰ ਸਵੇਰੇ ਆ ਜਾਵੇ, ਉਹ ਵੀ ਪੂਰਾ ਨਹੀਂ ਹੋਣ ਵਾਲਾ, ਹੈ ਨਾ? ਕੁਝ ਸੁਪਨੇ ਅੱਖਾਂ ਬੰਦ ਐਸ, ਕਈ ਵਾਰ ਤੁਸੀਂ ਸੁਣਿਆ ਹੋਏਗਾ ਸਕੂਲ ਵਿੱਚ ਟੀਚਰ ਹੀ ਕਹਿੰਦੀ ਹੈ, ਕੀ ਗੱਲ ਹੈ, ਦਿਨ ਵੇਲੇ ਸੁਪਨੇ ਲੈ ਰਹੇ ਹੋ? ਸੁਣਿਆ ਤੁਹਾਨੂੰ ਵੀ ਸ਼ਾਇਦ ਕਦੀ ਜਾਂ ਮੈਨੂੰ ਵੀ ਕਦੀ ਸੁਣਨ ਨੂੰ ਜਾਂ ਘਰਦੇ ਕਹਿ ਦਿੰਦੇ ਨੇ। ਇਹ ਥੋੜ੍ਹੀ ਕਿ ਅਸੀਂ ਉਹ ਸੁਪਨੇ ਦੇਖ ਰਹੇ ਹਾਂ ਤਾਂ ਉਹ ਪੂਰੇ ਹੋ ਜਾਣਗੇ। ਕੁਝ ਭਰਮ ਦੇ ਵੀ ਹੈ, ਕਿਉਂਕਿ ਉਹ ਸਾਡੇ ਭਾਵਨਾਤਮਕ ਸੁਪਨੇ ਨੇ। ਜਿਹੜੇ ਭਾਵਨਾਤਮਕ ਸੁਪਨੇ ਨੇ, ਉਹ ਅਸੀਂ ਖੁਦ ਕ੍ਰੀਏਟ ਕਰੀਦੇ ਹਾਂ। ਜਿਹੜੇ ਭਾਵਨਾਤਮਕ ਸੁਪਨੇ ਉਹ ਕਦੀ ਪੂਰੇ ਨਹੀਂ ਹੁੰਦੇ। ਕੁਝ ਸੁਪਨੇ ਹੈ ਜਿਹੜੇ ਆਟੋਮੈਟਿਕਲੀ ਸਬਕੌਂਸ਼ੀਅਸ, ਮੈਂ ਤੁਹਾਨੂੰ ਦੱਸਿਆ ਪਹਿਰਾਂ ਦੇ ਹਿਸਾਬ ਨਾਲ, ਉਹ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਸਾਡੀ ਨੇਚਰ ਦੇ ਨਾਲ ਕਨੈਕਟ ਹੋ ਕੇ ਸਾਨੂੰ ਸੁਪਨੇ ਆਉਂਦੇ ਨੇ।
ਜੀ, ਜੇਕਰ ਸੁਪਨੇ ਭਾਵਨਾਤਮਕ ਹੋਣਗੇ, ਸਿਰਫ ਭਾਵਨਾਵਾਂ ਦਾ ਹੀ ਇੱਕ ਲਹਿਰਾਂ ਦਾ, ਛੱਲਾਂ ਦਾ ਜ਼ੋਰ ਹੋਏਗਾ ਤੇ ਉਹ ਪੂਰੇ ਨਹੀਂ ਹੋਣੇ। ਤੇ ਜੇਕਰ ਸੁਪਨੇ ਦੇਖ ਕੇ ਕਿਰਿਆਤਮਕ ਤੌਰ ਤੇ ਅਸੀਂ ਕੋਈ ਕਿਰਿਆ ਕਰਾਂਗੇ, ਅਸੀਂ ਉਹਨਾਂ ਨੂੰ ਪੂਰਾ ਕਰਨ ਦੇ ਲਈ ਟਿੱਲ ਲਾਵਾਂਗੇ, ਤਾਂ ਫੇਰ ਜਿਹੜਾ ਆ ਉਹ ਗੱਲ ਬਣ ਸਕਦੀ ਹੈ, ਸੁਪਨੇ ਸੱਚ ਹੋ ਸਕਦੇ ਆ।
ਸੁਪਨੇ ਚੰਗੇ ਵੀ ਹੁੰਦੇ ਆ, ਸੁਪਨੇ ਮਾੜੇ ਵੀ ਹੁੰਦੇ ਆ। ਚੰਗੇ ਸੁਪਨੇ ਦੇਖਣਾ ਸਾਰਿਆਂ ਨੂੰ ਪਸੰਦ ਆ। ਚੰਗਾ ਸੁਪਨਾ ਬੰਦਾ ਕਹਿੰਦਾ ਕਿ ਵਾਰ-ਵਾਰ ਆਵੇ। ਕਈ ਵਾਰ ਸੁਪਨਾ ਜਦੋਂ ਪੂਰਾ ਹੋਣ ਲੱਗਦਾ, ਫਿਰ ਉਹ ਟੁੱਟ ਜਾਂਦਾ, ਫਿਰ ਬੰਦਾ ਕਹਿੰਦਾ ਦੂਸਰੇ ਦਿਨ ਸੁਪਨਾ ਆ ਜਾਵੇ। ਕਈ ਵਾਰ ਇਹ ਸੁਪਨੇ ਕੰਟੀਨਿਊ ਵੀ ਚੱਲਦੇ ਆ, ਇਹ ਕੀ ਆ?
ਜਿਹੜੇ ਸੁਪਨੇ ਕੰਟੀਨਿਊ ਚੱਲਦੇ ਨੇ, ਸਪੋਜ਼ ਬੜੇ ਲੋਕਾਂ ਤੋਂ ਸਾਨੂੰ ਸੁਣਨ ਨੂੰ ਮਿਲਦਾ ਹੈ ਇੱਕੋ ਪਰਸਨ ਬਾਰ-ਬਾਰ ਸੁਪਨੇ 'ਚ ਆਣਾ, ਹੈ ਨਾ। ਕਹਿੰਦੇ ਨੇ ਨਾ ਕਿ ਮੈਂ ਕਈ ਵਾਰ ਉਹ ਇਨਸਾਨ ਦੇਖਿਆ ਨਹੀਂ ਜਾਂ ਉਹ ਜਗ੍ਹਾ ਦੇਖੀ ਨਹੀਂ, ਮੈਨੂੰ ਜਗ੍ਹਾ ਬਾਰ-ਬਾਰ ਦਿਖ ਰਹੀ ਹੈ ਜਾਂ ਉਹ ਪਰਸਨ ਬਾਰ-ਬਾਰ ਦਿਖ ਰਿਹਾ। ਸੁਣਿਆ ਹੋਏਗਾ ਤੁਸੀਂ ਵੀ, ਹੈ ਨਾ। ਉਹ ਸਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਪਾਸਟ ਲਾਈਫ ਕਨੈਕਸ਼ਨਸ ਹੁੰਦੇ ਆ ਤੇ ਉਹ ਪਾਸਟ ਲਾਈਫ ਕਨੈਕਸ਼ਨਸ ਦੇ ਨਾਲ, ਮੈਂ ਤੁਹਾਨੂੰ ਪਹਿਲੇ ਹੀ ਕਿਹਾ, ਸਬਕੌਂਸ਼ੀਅਸ ਮਾਈਂਡ ਬਹੁਤ ਕੁਝ ਲੈ ਕੇ ਬੈਠਾ ਹੈ। ਅਸੀਂ ਉਹਦਾ 1% ਵੀ ਨਹੀਂ ਇਸ ਸਮੇਂ ਯੂਜ਼ ਕਰ ਰਹੇ, ਕੋਈ ਵੀ ਨਹੀਂ ਕਰ ਰਿਹਾ। ਤੇ ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਾਨੂੰ ਲਿੰਕ ਕਰ ਰਹੇ ਨੇ ਤੇ ਉਸ ਚੀਜ਼ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਆਪਾਂ ਜੁੜ ਨਹੀਂ ਪਾਉਂਦੇ। ਤੇ ਕਈ ਵਾਰ ਤੁਸੀਂ ਇਹ ਵੀ ਦੇਖਿਆ ਹੋਏਗਾ ਕਿ ਕੁਝ ਲੋਕ ਕਹਿੰਦੇ ਨੇ ਮੇਰੇ ਦਾਦਾ, ਨਾਨਾ, ਨਾਨੀ ਜਾਂ ਕੋਈ ਵੀ ਮ੍ਰਿਤ ਲੋਕ ਸੁਪਨਿਆਂ 'ਚ ਆ ਜਾਂਦੇ ਨੇ। ਉਹਨਾਂ ਬਾਰੇ ਜੇਕਰ ਜਾਣਕਾਰੀ ਦਿੱਤੀ ਜਾਵੇ ਤੇ ਉਹ ਜਿਹੜੇ ਮ੍ਰਿਤ ਲੋਕਾਂ ਦੇ ਸੁਪਨੇ ਨੇ, ਉਹ ਕਈ ਵਾਰ ਇੱਦਾਂ ਹੁੰਦਾ ਹੈ ਕਿ ਜਾਂ ਅਸੀਂ ਉਹਨਾਂ ਨੂੰ ਬਹੁਤ ਯਾਦ ਕਰ ਰਹੇ ਹਾਂ, ਭਾਵਨਾਵਾਂ ਜੁੜੀਆਂ, ਜਿਵੇਂ ਅਸੀਂ ਪਹਿਲੇ ਗੱਲ ਕੀਤੀ, ਉਹ ਸੁਪਨੇ ਭਾਵਨਾਤਮਕ ਵੀ ਹੋ ਸਕਦੇ ਨੇ। ਦੂਸਰਾ ਇੱਕ ਇਹ ਵੀ ਰੀਜ਼ਨ ਹੋ ਸਕਦਾ ਹੈ ਕਿ ਕਈ ਵਾਰ ਉਹ ਆਤਮਾਵਾਂ ਨੂੰ ਅਜੇ ਮੁਕਤੀ ਨਹੀਂ ਮਿਲੀ, ਉਹ ਮੁਕਤੀ ਦੇ ਕਾਰਨ ਤੁਹਾਨੂੰ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ। ਘਰ ਜਿਹੜਾ ਬਹੁਤ ਸਪਿਰਚੁਅਲਾਈਜ਼ਡ ਪਰਸਨ ਹੋਏਗਾ, ਰੱਬ ਨਾਲ ਜੁੜਿਆ ਬੰਦਾ ਹੋਏਗਾ, ਉਹਨੂੰ ਹੀ ਸਿਰਫ ਕਨੈਕਸ਼ਨ ਦੇਣਗੇ ਤੇ ਫਿਰ ਉਹ ਸੁਪਨਿਆਂ ਵਿੱਚ ਸਾਨੂੰ ਆ ਕੇ ਕੁਝ ਇੰਡੀਕੇਟ ਕਰਦੇ ਨੇ ਤੇ ਸਾਡੇ ਲਈ। ਹਾਂ, ਕਈ ਵਾਰ ਵੱਡੇ ਲੋਕ ਵੀ ਸਾਨੂੰ ਜਿਹੜੇ ਬੜੇ ਪਿਆਰ ਕਰਦੇ ਨੇ, ਆ ਕੇ ਕਦੀ ਕਹਿੰਦੇ ਨੇ ਮਿੱਠਾ ਦਿੱਤਾ, ਉਹ ਚੰਗਾ ਸੁਪਨਾ ਹੈ। ਕਦੀ ਕਈ ਵਾਰ ਕੁਝ ਨੈਗੇਟਿਵ ਚੀਜ਼ ਹੁੰਦੀ ਹੈ ਤਾਂ ਉਹ ਬੁਰਾ ਸੁਪਨਾ, ਜਾਂ ਮਰੇ ਹੋਏ ਨੂੰ ਹੀ ਅਸੀਂ ਦੁਬਾਰਾ ਮੁਰਦੇ ਹੋਏ ਦੇਖਦੇ ਹਾਂ, ਉਹ ਵੀ ਬੁਰਾ ਸੁਪਨਾ ਹੈ। ਜਾਂ ਅਸੀਂ ਕਿਸੇ ਆਪਣੇ ਪਿਆਰੇ ਨੂੰ ਮਰਿਆ ਹੋਇਆ ਦੇਖਿਆ, ਹੈ ਨਾ, ਉਹ ਬੁਰਾ ਸੁਪਨਾ ਨਹੀਂ ਕੰਸੀਡਰ ਹੋਏਗਾ। ਉਹਦੇ ਵਿੱਚ ਉਸ ਬੰਦੇ ਦੀ ਕੋਈ ਰੋਗ, ਬਿਮਾਰੀ ਜਾਂ ਕਸ਼ਟ ਜਾਂ ਕੋਈ ਵੀ ਕ੍ਰਿਟੀਕਲ ਇਸ਼ੂ ਆਉਣ ਵਾਲਾ, ਉਹ ਖਤਮ ਹੋ ਜਾਊਗਾ।
ਅੱਛਾ, ਜਿਹੜਾ ਜਿਹੜਾ ਮਰਿਆ ਦੇਖ ਲੈਂਦੇ ਆ, ਉਹ ਚੰਗੀ ਚੀਜ਼ ਆ, ਤੇ ਜੇਕਰ ਕਿਸੇ ਦੀ ਮੰਨ ਲਓ ਜਿਉਂਦਾ ਜਾਗਦਾ ਬੰਦਾ ਨੂੰ ਮਰਿਆ ਦੇਖਦੇ ਫਿਰ ਚੰਗੀ ਚੀਜ਼ ਆ, ਤੇ ਜੇਕਰ ਮਰਿਆ ਬੰਦਾ ਸੁਪਨੇ ਦੇ ਵਿੱਚ ਆਉਂਦਾ ਫਿਰ ਉਹ ਮਾੜੀ ਚੀਜ਼ ਹੋ ਜਾਂਦੀ ਆ।
ਨਹੀਂ, ਕਈ ਵਾਰ ਉਹ ਵੀ ਚੰਗੀ ਚੀਜ਼ ਹੁੰਦੀ ਹੈ। ਮੈਂ ਤੁਹਾਨੂੰ ਦੱਸਿਆ, ਉਹ ਹਰ ਵਾਰ ਮਾੜੀ ਨਹੀਂ ਹੈ। ਜੇਕਰ ਆ ਕੇ ਉਹ ਮਿੱਠਾ ਜਾਂ ਕੁਝ ਸੋਨਾ ਜਾਂ ਕੁਝ ਐਦਾਂ ਕਰਨ ਦੇਣ ਤੇ ਉਹ ਚੰਗਾ ਮੰਨਿਆ ਜਾਂਦਾ। ਜੇਕਰ ਉਹ ਕੁਝ ਮੰਗ ਰਹੇ ਨੇ ਸਾਡੇ ਕੋਲੋਂ, ਫਿਰ ਉਹ ਬੁਰਾ ਮੰਨਿਆ ਜਾਂਦਾ।
ਤੇ ਜੇਕਰ ਆਣ ਕੇ ਪਿਆਰ ਕਰਦੇ ਆ ਫਿਰ?
ਉਹ ਵੀ ਚੰਗਾ ਮੰਨਿਆ ਜਾਂਦਾ। ਮੀਨਸ ਤੁਹਾਡੇ ਲਾਈਫ ਵਿੱਚ ਇੱਕ ਚੰਗੀ ਬਲੇਸਿੰਗ ਮਿਲਣ ਵਾਲੀ ਹੈ, ਕਿਉਂਕਿ ਕਿਤੇ ਨਾ ਕਿਤੇ ਇੱਕ ਬਲੇਸਿੰਗ ਨੇਚਰ ਵਿੱਚ ਤੇ ਹੈ ਤੇ ਬਲੇਸਿੰਗ ਸਭ ਨੂੰ ਪਤਾ ਚੱਲਦੀ ਹੈ, ਫੀਲ ਹੁੰਦੀ ਹੈ। ਸਾਡੇ ਕੰਮ ਆਟੋਮੈਟਿਕਲੀ ਹੋਣ ਲੱਗ ਜਾਂਦੇ ਨੇ, ਉਹ ਇੱਕ ਬਲੇਸਿੰਗ ਹੈ। ਬਲੇਸਿੰਗ ਦਿਖਦੀ ਨਹੀਂ ਹੈ ਬਟ ਵਰਕ ਕਰਦੀ ਹੈ।
ਜੀ ਦੇਖੋ, ਸੁਪਨੇ ਜਿਹੜੇ ਆ ਅਸੀਂ ਹਰ ਰੋਜ਼ ਵੇਖਦੇ ਆ। ਬਹੁਤ ਸਾਰੇ ਸੁਪਨੇ ਸਾਨੂੰ ਚੇਤੇ ਰਹਿ ਜਾਂਦੇ, ਕਈ ਵਾਰ ਸਾਨੂੰ ਚੇਤੇ ਨਹੀਂ ਰਹਿੰਦੇ।
ਕਈ ਵਾਰ ਅਸੀਂ ਡਰਾਉਣੇ ਸੁਪਨੇ ਦੇਖਦੇ ਹਾਂ, ਸਾਨੂੰ ਕੋਈ ਸਾਏ ਦਿਖਦੇ ਨੇ, ਸਾਨੂੰ ਭੂਤ ਪ੍ਰੇਤ ਦਿਖਦੇ ਨੇ, ਸਾਨੂੰ ਕੁਝ ਇੱਦਾਂ ਦੀਆਂ ਥਾਵਾਂ ਦਿਖਦੀਆਂ ਨੇ ਕਿ ਜਿੱਥੋਂ ਸਾਨੂੰ ਡਰ ਆਉਂਦਾ ਹੈ, ਖੌਫ ਆਉਂਦਾ ਹੈ। ਕਈ ਵਾਰ ਅਸੀਂ ਪਹਾੜ ਤੋਂ ਡਿੱਗ ਪੈਂਦੇ ਹਾਂ, ਕਈ ਵਾਰ ਅਸੀਂ ਪਾਣੀ ਦੇ ਵਿੱਚ ਹੜ੍ਹ ਜਾਂਦੇ ਹਾਂ, ਕਈ ਵਾਰ ਸਾਨੂੰ ਅੱਗ ਲੱਗਦੀ, ਐਕਸੀਡੈਂਟ ਹੋ ਜਾਂਦਾ, ਸਾਡਾ ਸੰਸਕਾਰ ਹੁੰਦਾ। ਇਹ ਕੀ ਹੈ?
ਇਹਨਾਂ ਸੁਪਨਿਆਂ ਬਾਰੇ ਗੱਲ ਕਰੀਏ ਤੇ ਇਹ ਸੁਪਨੇ ਚੰਗੇ ਸੁਪਨਿਆਂ 'ਚ ਨਹੀਂ ਕੰਸੀਡਰ ਹੁੰਦਾ। ਜਿਵੇਂ ਤੁਸੀਂ ਕਿਹਾ ਪਹਾੜ ਤੋਂ ਡਿੱਗ ਪੈਂਦੇ ਆ, that means ਤੁਹਾਡੀ ਜ਼ਿੰਦਗੀ ਦੇ ਵਿੱਚ ਬੜਾ ਜ਼ਬਰਦਸਤ ਕੋਈ ਫਾਲ ਆਉਣ ਵਾਲਾ ਹੈ। ਇਹੀ ਤੁਸੀਂ ਜੇ ਪਹਾੜ ਚੜ੍ਹਦੇ ਹੋਏ ਦੇਖੋ ਤੇ ਉਹ ਸੁਪਨਾ ਬਹੁਤ ਵਧੀਆ, ਮੀਨਸ ਤੁਹਾਡੀ ਜ਼ਿੰਦਗੀ ਵਿੱਚ ਤਰੱਕੀ ਹੋਣ ਵਾਲੀ ਹੈ। ਜਿਵੇਂ ਕੋਈ ਭੂਤ ਪ੍ਰੇਤ ਦੇਖਿਆ, ਮੈਂ ਪਹਿਲੇ ਵੀ ਗੱਲ ਕੀਤੀ, ਅਸੀਂ ਮ੍ਰਿਤ ਹੋ ਗਏ, ਉਹ ਸਾਡੀ ਐਨਰਜੀ ਦੇ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਸਾਨੂੰ ਡਰਾ ਵੀ ਰਹੇ ਨੇ। ਇਸ ਲਈ ਸੁਪਨੇ ਜਿਹੜੇ ਕਿ ਤੁਸੀਂ ਕਿਹਾ ਆਪਣਾ ਸੰਸਕਾਰ ਦੇਖਿਆ, ਉਹ ਵੀ ਸੁਪਨਾ ਚੰਗਾ ਮੰਨਿਆ ਜਾਂਦਾ ਹੈ। ਰੀਜ਼ਨ ਹੈ ਉਹਦੇ ਪਿੱਛੇ, ਭਾਵੇਂ ਉਹ ਸਾਨੂੰ ਉਸ ਸਮੇਂ ਥੋੜ੍ਹਾ ਜਿਹਾ ਫੋਬੀਆ ਜਾਂ ਡਰ ਦੇ ਰਿਹਾ, ਪਰ ਉਹ ਸੁਪਨਾ ਸਾਡਾ ਕੋਈ ਨਾ ਕੋਈ ਕਸ਼ਟ ਕੱਟ ਰਿਹਾ।
ਜੀ। ਇੱਕ ਆਮ ਤੌਰ ਤੇ ਨਾ ਬੱਚਿਆਂ ਨੂੰ ਹੁੰਦੀ ਹੈ ਸਮੱਸਿਆ, ਬਹੁਤ ਵਾਰੀ ਵੱਡਿਆਂ ਨੂੰ ਵੀ ਹੋ ਜਾਂਦੀ ਹੈ। ਉਹ ਕਹਿੰਦਾ ਮੇਰੇ ਤੇ ਦਬਾਅ ਪੈ ਗਿਆ। ਕਈ ਵਾਰ ਆਵਾਜ਼ ਮਾਰਨੀ ਚਾਹੁੰਦਾ, ਆਵਾਜ਼ ਨਿਕਲਦੀ ਨਹੀਂ, ਚੀਖ ਨਹੀਂ ਨਿਕਲਦੀ, ਕਈ ਵਾਰ ਚੀਖਾਂ ਨਿਕਲਦੀਆਂ ਨੇ। ਇਹ ਕੀ ਹੁੰਦਾ?
ਉਹ ਸੁਪਨਿਆਂ ਵਾਲੀ ਦੁਨੀਆ ਨਹੀਂ ਹੈ, ਉਹ ਸੁਪਨਿਆਂ ਤੋਂ ਇੱਕ ਅਲੱਗ ਦੁਨੀਆ ਹੈ। ਉਹਨੂੰ ਅਸੀਂ ਸੁਪਨਿਆਂ ਦੇ ਨਾਲ ਕੰਸੀਡਰ ਹੀ ਨਹੀਂ ਕਰ ਸਕਦੇ। ਦਬਾਅ ਪੈ ਗਿਆ, ਉਹ ਦੁਨੀਆ ਆ ਜਾਏਗੀ ਸਾਡੀ ਭੂਤ ਪ੍ਰੇਤ ਵਾਲੀ ਦੁਨੀਆ ਦੇ ਵਿੱਚ। ਇਸ ਲਈ ਉਹ ਸੁਪਨਿਆਂ ਦੇ ਨਾਲ ਕੰਸੀਡਰ ਨਹੀਂ ਹੋਏਗੀ। ਹਾਂ, ਦਬਾਅ ਪੈਂਦਾ ਜਿਨ੍ਹਾਂ ਦਾ ਜੇਕਰ ਐਸਟ੍ਰੋਲੋਜਰ ਦੀ ਲੈਂਗੁਏਜ, ਕਿਉਂਕਿ ਐਸਟ੍ਰੋਲੋਜਰ ਆਤਮਾ ਜਾਗ ਪੈਂਦੀ ਵਿੱਚ ਵਿੱਚ, ਉਹਨਾਂ ਦਾ ਚੰਦਰ ਵੀਕ ਹੁੰਦਾ, ਰਾਹੂ ਵੀਕ ਹੁੰਦਾ, ਉਹਨਾਂ ਦੇ ਉੱਤੇ ਆਟੋਮੈਟਿਕਲੀ ਨੈਗੇਟਿਵ ਐਨਰਜੀਜ਼, ਕਿਉਂਕਿ ਕਿਤੇ ਵੀ ਦੇਖੋ, ਭਾਵੇਂ ਕੋਈ ਵੀ ਜਗ੍ਹਾ ਹੈ, ਉੱਥੇ ਪੋਜ਼ਿਟਿਵ ਐਂਡ ਨੈਗੇਟਿਵ ਐਨਰਜੀਜ਼ ਦੋਨਾਂ ਦਾ ਵਾਸ ਹੈ। ਸਕਾਰਾਤਮਕ ਊਰਜਾ, ਨਕਾਰਾਤਮਕ ਊਰਜਾ ਦੋਨੋਂ ਰਹਿ ਰਹੀਆਂ। ਤੇ ਤੁਹਾਡਾ ਔਰਾ ਕਿੱਦਾਂ ਦਾ ਵਾ, ਨਕਾਰਾਤਮਕ ਊਰਜਾ ਤਾਂ ਹੀ ਤੁਹਾਡੇ ਉੱਤੇ ਅਟੈਕ ਕਰੇਗੀ ਜੇਕਰ ਤੁਹਾਡਾ ਚੰਦਰ ਵੀਕ ਹੈ ਤੇ ਨਾਲ ਹੀ ਨਾਲ ਤੁਹਾਡਾ ਔਰਾ ਪੱਕਾ ਨਹੀਂ ਹੈ, ਤੇ ਜਾਂ ਤੁਸੀਂ ਉਹਨਾਂ ਕੋ ਪਾਠ ਪੂਜਾ ਕਰਕੇ ਆਪਣਾ ਔਰਾ ਪ੍ਰੋਟੈਕਸ਼ਨ ਨਹੀਂ ਦੇ ਰਹੇ। ਉਹ ਸੁਪਨਿਆਂ ਦੀ ਦੁਨੀਆ 'ਚ ਬਿਲਕੁਲ ਕੰਸੀਡਰ ਨਹੀਂ ਹੋਏਗਾ।
ਅੱਛਾ, ਉਹ ਸੁਪਨਿਆਂ ਦੀ ਦੁਨੀਆ ਨਹੀਂ ਹੈਗੀ, ਪਰ ਕਿਤੇ ਕਿਤੇ ਤੁਸੀਂ ਸਾਨੂੰ ਡਰਾ ਵੀ ਰਹੇ ਹੋ ਇਸ ਆਧੁਨਿਕ ਦੁਨੀਆ ਦੇ ਵਿੱਚ। ਦੇਖੋ, ਸਾਨੂੰ ਲੋਕਾਂ ਨੇ ਦੇਖਣਾ, ਬਹੁਤਿਆਂ ਨੇ ਸਾਨੂੰ ਚੰਗਾ ਵੀ ਕਹਿਣਾ, ਬਹੁਤਿਆਂ ਨੇ ਸਾਨੂੰ ਮਾੜਾ ਵੀ ਕਹਿਣਾ, ਕਿਉਂਕਿ ਅੱਜ ਦੀ ਦੁਨੀਆ ਦੇ ਵਿੱਚ ਅਸੀਂ ਬਹੁਤ ਤਰੱਕੀ ਕਰ ਲਈ ਹੈ। ਇਹਨਾਂ ਦੁਨੀਆ ਦੇ ਵਿੱਚ ਆਮ ਤੌਰ 'ਤੇ ਛੋਟਾ ਛੋਟਾ ਬੱਚਾ ਵੀ ਇਹ ਕਹਿੰਦਾ ਕਿ ਯਾਰ ਇਹ ਸੁਪਨਾ ਮੈਂ ਦੇਖਿਆ, ਮੈਨੂੰ ਇੱਦਾਂ ਹੋ ਗਈ, ਮੈਨੂੰ ਕੋਈ ਫੜ ਕੇ ਲੈ ਗਿਆ, ਮੈਂ ਮੇਲੇ ਵਿੱਚ ਗੁਆਚ ਗਿਆ, ਮੈਂ ਇੱਦਾਂ ਦਾ। ਹਰ ਇੱਕ ਉਮਰ ਦੇ ਹਿਸਾਬ ਦੇ ਨਾਲ ਇਹ ਬਦਲਦੇ ਜਾਂਦੇ ਆ। ਜਦੋਂ ਬੰਦੇ ਦੀ ਬਹੁਤ ਜ਼ਿਆਦਾ ਉਮਰ ਹੋ ਜਾਂਦੀ ਹੈ, ਉਹਨੂੰ ਮਰਿਆਂ ਦੇ ਸੁਪਨੇ ਆਉਣ ਲੱਗ ਪੈਂਦੇ ਆ। ਜਦੋਂ ਬੰਦਾ ਜਵਾਨੀ ਦੇ ਵਿੱਚ ਹੁੰਦਾ ਹੈ, ਉਹਨੂੰ ਪ੍ਰੇਮ ਪਿਆਰ ਦੇ ਸੁਪਨੇ ਆਉਂਦੇ ਆ। ਜਦੋਂ ਬੰਦਾ ਬੱਚਾ ਹੁੰਦਾ, ਉਹਨੂੰ ਖਾਣ ਪੀਣ ਦੇ ਸੁਪਨੇ ਆਉਂਦੇ ਆ, ਉਹਨੂੰ ਖੇਡਣ ਦੇ ਸੁਪਨੇ ਆਉਂਦੇ ਆ, ਉਹਦੇ ਨਾਲ ਪਰੀਆਂ ਖੇਡਦੀਆਂ, ਉਹਨੂੰ ਉਡਾ ਕੇ ਲੈ ਜਾਂਦੀਆਂ, ਇੱਦਾਂ ਦੇ ਸੁਪਨੇ ਆਉਂਦੇ। ਜਦੋਂ ਬੱਚਾ ਨੌਜਵਾਨ ਅੱਲ੍ਹੜ ਉਮਰ ਦੇ ਵਿੱਚ ਹੁੰਦਾ ਹੈ, ਕਈ ਵਾਰ ਉਹਨੂੰ ਆਪਣੀ ਨੌਕਰੀ ਦੇ ਸੁਪਨੇ ਆਉਂਦੇ ਆ, ਕਈ ਵਾਰ ਬਾਹਰ ਚਲਿਆ ਜਾਂਦਾ। ਜਿਹੜੇ ਇਸ ਤਰ੍ਹਾਂ ਦੇ ਹਰ ਉਮਰ ਦੇ ਹਿਸਾਬ ਨਾਲ ਸੁਪਨੇ ਬਦਲ ਜਾਂਦੇ ਆ, ਬੰਦਾ ਤਾਂ ਇੰਨੀ ਜਲਦੀ ਬਦਲ ਨਹੀਂ ਸਕਦਾ।
ਦੇਖੋ, ਇਹਦਾ ਸਵਾਲ ਦਾ ਜਵਾਬ ਮੈਂ ਸਟਾਰਟਿੰਗ 'ਚ ਹੀ ਦੇਤਾ ਸੀਗਾ ਕਿ ਸੁਪਨਿਆਂ ਦਾ ਮਤਲਬ ਹੀ ਕੀ ਹੈ? ਭਾਵਨਾਵਾਂ ਤੇ ਵਿਚਾਰਾਂ ਦਾ ਕ੍ਰਮ। ਹਰ ਉਮਰ ਦੇ ਹਿਸਾਬ ਨਾਲ ਹਰ ਇੱਕ ਦੇ ਵਿਚਾਰ ਬਦਲਦੇ ਹੈ। ਬੱਚਾ ਵਾ, ਉਹਨੂੰ ਸਿਰਫ ਹੈ ਹੀ ਕੀ ਕੰਮ, ਖਾਣ ਪੀਣ ਦਾ, ਘੁੰਮਣ ਫਿਰਨ ਦਾ, ਹੈ ਨਾ? ਤੇ ਇਸ ਲਈ ਉਹਨੂੰ ਉਸ ਵਿਚਾਰਾਂ ਦੇ ਸੁਪਨੇ ਆਉਂਦੇ ਨੇ। ਜਿਹੜਾ ਬਜ਼ੁਰਗ ਹੋ ਗਿਆ, ਉਹਨੂੰ ਉਸ ਸਮੇਂ ਕਿਤੇ ਨਾ ਕਿਤੇ ਅੰਦਰ ਹੀ ਅੰਦਰ ਪਤਾ ਹੁਣ ਉਮਰ ਨਿਕਲ ਰਹੀ ਹੈ, ਮੈਂ ਉਸ ਦੁਨੀਆ 'ਚ ਜਾਣਾ ਹੈ। ਆਟੋਮੈਟਿਕਲੀ ਉਹਦੇ ਉਹੀ ਵਿਚਾਰ ਹੈ। ਜਵਾਨ ਬੱਚਾ ਵੈ, ਉਹਦੇ ਇਹੀ ਵਿਚਾਰ ਹੈ, ਮੈਂ ਨੌਕਰੀ 'ਚ ਤਰੱਕੀ ਕਰਨੀ ਹੈ, ਚੰਗੀ ਪੋਸਟ ਚਾਹੀਦੀ ਹੈ। ਇਸ ਲਈ ਵਿਚਾਰਾਂ ਦਾ ਕ੍ਰਮ ਹੀ ਇੱਕ ਸੁਪਨਿਆਂ ਦਾ ਸੋਹਣਾ ਅਰਥ ਹੈ।
ਜੀ, ਸੁਪਨੇ ਜਿਹੜੇ ਆ ਸਾਡੇ ਆਮ ਤੌਰ ਤੇ ਸਾਡੇ ਘਰਾਂ ਦੇ ਵਿੱਚ ਅਸੀਂ ਜਦੋਂ ਵੀ ਕੋਈ ਸਿਆਣੇ ਬਜ਼ੁਰਗ ਗੱਲ ਕਰਦੇ, ਕਈ ਵਾਰ ਇਹ ਕਹਿੰਦੇ ਆ ਕਿ ਆਹ ਸੁਪਨਾ ਦੱਸਣਾ ਨਹੀਂ ਚਾਹੀਦਾ, ਇਸ ਸੁਪਨੇ ਨੂੰ ਦੱਸੀ ਨਾ ਕਿਸੇ ਦੇ ਨਾਲ, ਇਸ ਸੁਪਨੇ ਨੂੰ ਲੁਕੋ ਕੇ ਰੱਖ ਲਈ। ਕੀ ਸੱਚੀ ਮੁੱਚੀ ਸਾਰੇ ਸੁਪਨੇ ਲੁਕੋ ਕੇ ਰੱਖਣ ਵਾਲੇ ਹੁੰਦੇ ਆ? ਜੇ ਨਹੀਂ ਹੁੰਦੇ ਤਾਂ ਕਿਉਂ ਲੋਕ ਇਹ ਕਹਿੰਦੇ ਆ? ਉਹ ਸੁਪਨੇ ਕਿਹੋ ਜਿਹੇ ਹੁੰਦੇ ਆ ਜਿਹੜੇ ਲੁਕੋ ਕੇ ਰੱਖਣੇ ਚਾਹੀਦੇ ਆ ਤੇ ਉਹ ਕਿਹੜੇ ਸੁਪਨੇ ਹੁੰਦੇ ਜਿਹੜੇ ਦੱਸ ਦੇਣੇ ਚਾਹੀਦੇ ਆ?
ਦੇਖੋ, ਜਿਹੜੇ ਸੁਪਨੇ ਪਹਿਲੇ ਲੁਕੋ ਕੇ ਰੱਖਣੇ ਚਾਹੀਦੇ ਆ, ਜਦੋਂ ਤੁਹਾਡੇ ਸੁਪਨੇ ਦੇ ਵਿੱਚ ਰੱਬ ਆਵੇ, ਤੁਸੀਂ ਰੱਬ ਨਾਲ ਵਾਰਤਾਲਾਪ ਕੀਤੀ, ਇੱਕ ਸਕਾਰਾਤਮਕ ਊਰਜਾ ਦੇ ਨਾਲ ਤੁਹਾਡਾ ਕਨੈਕਸ਼ਨ ਹੋਇਆ, ਉਹ ਸੁਪਨੇ ਡੈਫੀਨਿਟਲੀ ਲੁਕੋ ਕੇ ਰੱਖਣੇ ਚਾਹੀਦੇ, ਕਿਉਂਕਿ ਤੁਸੀਂ ਆਪਣੀ ਐਨਰਜੀ ਨੂੰ ਬੂਸਟ ਕਰੋ, ਆਪਣੇ ਅੰਦਰ ਰੱਖੋ ਉਸ ਊਰਜਾ ਨੂੰ, ਵੰਡੋ ਨਾ। ਦੂਸਰੀ ਗੱਲ ਰਹੀ ਕਿਹੜਿਆਂ ਨੂੰ ਆਪਾਂ ਦੱਸਣਾ ਹੈ। ਜੇਕਰ ਕੋਈ ਸੁਪਨਾ ਬਹੁਤ ਬੁਰਾ ਆਇਆ, ਸਭ ਤੋਂ ਪਹਿਲੇ ਉਸ ਸੁਪਨੇ ਨੂੰ ਤੁਸੀਂ ਸਵੇਰੇ ਉੱਠ ਕੇ ਜਦੋਂ ਤੁਸੀਂ ਵਾਸ਼ਰੂਮ ਜਾਓ, ਵਾਸ਼ਰੂਮ 'ਚ ਖੜੇ ਹੋ ਕੇ ਨੈਗੇਟਿਵ ਐਨਰਜੀ ਹੈ ਉੱਥੇ, ਉੱਥੇ ਨਕਾਰਾਤਮਕ ਊਰਜਾ, ਉਸ ਨਕਾਰਾਤਮਕ ਊਰਜਾ ਦੇ ਅੱਗੇ ਤੁਸੀਂ ਜਾ ਕੇ ਆਪਣੀ ਉਹ ਨਕਾਰਾਤਮਕ ਊਰਜਾ ਜਿਹੜੀ ਤੁਹਾਨੂੰ ਰਾਤੀ ਮਿਲੀ ਉਹਨੂੰ ਬੋਲ ਦਿਓ। ਫਿਰ ਬਾਹਰ ਆ ਕੇ ਤੁਸੀਂ ਜਿਹਨੂੰ ਮਰਜ਼ੀ ਦੱਸੋ। ਡਾਇਰੈਕਟ ਆ ਕੇ ਤੁਸੀਂ ਕਦੀ ਵੀ ਕਿਸੇ ਨੂੰ ਜਿਹੜੀ ਨਕਾਰਾਤਮਕ ਊਰਜਾ ਤੁਹਾਨੂੰ ਰਾਤੀ ਸੁਪਨੇ ਦੇ ਫਾਰਮ 'ਚ ਮਿਲੀ ਹੈ ਨਾ ਬੋਲੋ, ਨਹੀਂ ਤੇ ਦੂਸਰੇ ਤੇ ਉਹ ਅਸਰ ਕਰੇਗੀ, ਕਿਉਂਕਿ ਉਹ ਐਨਰਜੀ ਜਦੋਂ ਤੁਸੀਂ ਫਰਸਟ ਟਾਈਮ ਬੋਲੋਗੇ ਨਾ, ਉਹ ਔਰਾ ਡਿਫਰੈਂਟ ਹੋਏਗਾ। ਤੁਸੀਂ ਉਹ ਜਾ ਕੇ ਵਾਸ਼ਰੂਮ ਵਿੱਚ ਬੋਲ ਦਿੱਤੀ, ਨਕਾਰਾਤਮਕ ਊਰਜਾ 'ਚ ਬੋਲ ਦਿੱਤੀ, ਉੱਥੇ ਉਹਦਾ ਔਰਾ ਖਤਮ ਹੋ ਗਿਆ। ਫਿਰ ਤੁਸੀਂ ਭਾਵੇਂ 2, 4, 6 ਨੂੰ ਦੱਸੋ, ਉਹ ਊਰਜਾ ਨਹੀਂ ਕ੍ਰੀਏਟ ਹੋਏਗੀ।
ਉੱਥੇ ਸੁਪਨੇ ਸੁਣ ਕੇ ਕਾਕਰੋਚ ਨਾ ਨਾ ਮਰ ਜਾਣ।
ਐਦਾਂ ਦਾ ਨਹੀਂ ਹੁੰਦਾ।
ਜਿਹੜਾ ਦੇਖੋ, ਅਸੀਂ ਜਿਹੜੀ ਜ਼ਿੰਦਗੀ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਦੇਖਦੇ ਹਾਂ, ਅਸੀਂ ਹੰਢਾਈਆਂ ਹੋਈਆਂ ਚੀਜ਼ਾਂ, ਆਮ ਤੌਰ ਤੇ ਅਸੀਂ ਇਹ ਅਕਸਰ ਲੋਕਾਂ ਨੂੰ ਇਹ ਕਹਿੰਦੇ ਦੇਖਿਆ ਸੁਣਿਆ ਹੁੰਦਾ ਕਿ ਜੋ ਅਸੀਂ ਦਿਨ ਭਰ ਸੋਚਦੇ ਹਾਂ, ਦੇਖਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਉਹ ਸਾਡਾ ਪ੍ਰਤੀਬਿੰਬ ਸਾਡੇ ਦਿਮਾਗ ਦੇ ਵਿੱਚ ਬਣਦਾ। ਰਾਤ ਨੂੰ ਅੱਖਾਂ ਬੰਦ ਹੁੰਦੀਆਂ, ਫਿਰ ਉਹ ਫਿਲਮ ਚੱਲਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਅਸਲ ਜ਼ਿੰਦਗੀ ਦੇ ਨਾਲ ਉਹਨਾਂ ਸੁਪਨਿਆਂ ਦਾ ਕੋਈ ਲੈਣ ਦੇਣ, ਕੋਈ ਅਸਲ ਕੋਈ ਮਨੋਰਥ ਹੁੰਦਾ ਨਹੀਂ। ਸੁਪਨਿਆਂ ਦੇ ਵਾਸਤੇ ਸੌਣਾ ਨਹੀਂ, ਸੁਪਨਿਆਂ ਦੇ ਵਾਸਤੇ ਜਾਗਣਾ ਪੈਂਦਾ। ਤੇ ਤੁਸੀਂ ਕਹਿੰਦੇ ਹੋ ਕਿ ਸੁਪਨਿਆਂ ਦੇ ਵਿੱਚ ਬਹੁਤ ਵੱਡੇ ਵੱਡੇ ਅਰਥ ਵੀ ਹੁੰਦੇ ਆ, ਸੁਪਨੇ ਬੰਦੇ ਨੂੰ ਚੜ੍ਹਾ ਵੀ ਸਕਦੇ, ਸੁਪਨੇ ਬੰਦੇ ਨੂੰ ਡੇਗ ਵੀ ਸਕਦੇ ਆ, ਇੱਦਾਂ ਹੈ?
ਦੇਖੋ, ਜੇਕਰ ਤੇ ਅਸੀਂ ਫੇਰ ਤੁਸੀਂ ਉੱਥੇ ਹੀ ਆ ਗਏ ਲਾਸਟ ਜਿੱਥੋਂ ਅਸੀਂ ਸ਼ੁਰੂ ਕਰ ਰਹੇ ਸੀਗੇ ਕਿ ਜਿਹੜੇ ਤੁਸੀਂ ਭਾਵਨਾਤਮਕ ਦੁਨੀਆ ਨਾਲ ਜੁੜ ਕੇ ਅਸੀਂ ਦੇਖਾਂਗੇ ਇਸ ਪੂਰੀ ਸਾਰਾ ਦਿਨ ਜਿਹੜਾ ਅਸੀਂ ਲਈ, ਜਿਸ ਚੀਜ਼ ਨਾਲ ਸਾਡੇ ਭਾਵਨਾ ਜੁੜ ਗਈ, ਅਸੀਂ ਚਾਹੁੰਦੇ ਹਾਂ ਉਹਨੂੰ ਕਨੈਕਟ ਕਰਨਾ, ਉਹ ਸਾਡੇ ਕਿਤੇ ਨਾ ਕਿਤੇ ਸਬਕੌਂਸ਼ੀਅਸ ਮਾਈਂਡ ਵਿੱਚ ਫਿਕਸ ਹੋ ਗਿਆ, ਅਸੀਂ ਉਹ ਨਹੀਂ ਕਰ ਪਾ ਰਹੇ। ਸਾਡੀ ਭਾਵਨਾ ਚਾਹੁੰਦੀ ਹੈ, ਸਾਡਾ ਦਿਲ ਚਾਹੁੰਦਾ ਅਸੀਂ ਇਹ ਕਰੀਏ, ਫਿਰ ਉਹ ਸੁਪਨੇ ਦੇ ਫਾਰਮ ਵਿੱਚ ਆਵੇ, ਉਹਦਾ ਪੂਰਾ ਹੋਣਾ ਜ਼ਰੂਰੀ ਨਹੀਂ ਹੈ। ਬਟ ਅਸੀਂ ਕਈ ਵਾਰ ਉਸ ਚੀਜ਼ ਦੇ ਉੱਤੇ ਇੰਨਾ ਕੁ ਜ਼ਿਆਦਾ, ਸਪੋਜ਼ ਅਸੀਂ ਆਪਣੇ ਸ਼ਹਿਰ ਦਾ ਇੱਕ ਬੰਦਾ ਚੱਜ ਦਾ ਰਈਸ ਇਨਸਾਨ ਦੇਖਿਆ, ਇੱਕ ਪੋਜ਼ੀਟਿਵ ਬੰਦਾ ਦੇਖਿਆ, ਹੈ ਨਾ, ਕੋਈ ਧਰਮ ਕਰਮ ਵਾਲਾ ਦੇਖਿਆ, ਅਸੀਂ ਰਈਸ ਨੂੰ ਇੱਕ ਸਾਈਡ ਕਰ ਦਿੰਦੇ ਹਾਂ, ਧਰਮ ਕਰਮ ਵਾਲੇ ਵੱਲ ਆਉਂਦੇ ਹਾਂ, ਯਾਰ ਉਹ ਬੰਦਾ ਬਹੁਤ ਵਧੀਆ, ਚੰਗੇ ਕੰਮ ਕਰਦਾ ਹੈ, ਤੇ ਅਸੀਂ ਉਹਦੇ ਬਾਰੇ ਮਤਲਬ ਡੇਲੀ ਸੁਪਨੇ 'ਚ ਮੈਂ ਇੱਦਾਂ ਕਰਾਂਗਾ, ਮੈਂ ਉੱਦਾਂ ਕਰਾਂਗਾ, ਗਊ ਸੇਵਾ ਕਰ, ਫਿਰ ਅਸੀਂ ਉਹਦੇ ਉੱਤੇ ਵਰਕਿੰਗ, ਕਿਉਂਕਿ ਅਸੀਂ ਲਾਅ ਆਫ ਨੇਚਰ ਨੂੰ, ਐਨਰਜੀਜ਼ ਨੂੰ, ਕਿਉਂਕਿ law of attraction, law of nature ਤੁਸੀਂ ਸਮਝਦੇ ਹੋ, ਅਸੀਂ ਉਹ ਆਪਣੀ ਊਰਜਾ ਉਹਨੂੰ ਦੇਣਾ ਸ਼ੁਰੂ ਕਰ ਦਾਂਗੇ। ਫਿਰ ਜਦੋਂ ਅਸੀਂ, ਫਿਰ ਤੁਸੀਂ ਵੀ ਸਟਾਰਟਿੰਗ 'ਚ ਉਹਨੇ ਗੱਲ ਕਹੀ ਸੀ, ਅਸੀਂ ਜਿਹੜੇ ਸੁਪਨੇ ਦੇ ਉੱਤੇ ਕਰਮ ਕਰਾਂਗੇ ਉਹੋ ਜਿਹੀ ਐਨਰਜੀ ਕ੍ਰੀਏਟ ਹੋਏਗੀ, ਆਟੋਮੈਟਿਕਲੀ ਉਹ ਸੁਪਨਾ ਡੈਫੀਨੇਟਲੀ ਪੂਰਾ ਹੋਏਗਾ ਹੀ ਹੋਏਗਾ।
ਜੀ, ਹੁਣ ਕਿਉਂਕਿ ਗੱਲਾਂ ਬਾਤਾਂ ਸਾਡੇ ਕੋਲ ਸੁਪਨਿਆਂ ਦੇ ਬਾਬਤ ਜੇਕਰ ਕਰੀ ਜਾਈਏ, ਸੁਪਨੇ ਬਹੁਤ ਸਾਰੇ ਤੁਸੀਂ ਵੀ ਸੁਣਾ ਸਕਦੇ ਹੋ, ਸੁਪਨੇ ਬਹੁਤ ਸਾਰੇ ਮੈਂ ਵੀ ਸੁਣਾ ਸਕਦਾ।
ਮੈਂ ਤਾਂ ਇੱਕੋ ਗੱਲ ਕਹਾਂਗੀ, ਮੇਰਾ ਸੱਚੀ ਇੱਕ ਸੁਪਨਾ ਸੀਗਾ ਇੱਕ ਦਿਨ ਮੈਂ ਇਹੋ ਜਿਹੇ ਮਾਈਕ ਅੱਗੇ ਇੰਟਰਵਿਊ ਕਰਾਂ, ਮੇਰਾ ਸੁਪਨਾ ਪੂਰਾ ਹੋ ਗਿਆ।
ਬਹੁਤ ਬਹੁਤ ਸ਼ੁਕਰੀਆ ਜੀ। ਗੱਲ ਇਹ ਹੈ ਕਿ ਸਾਡੇ ਜਿਹੜੇ ਸੁਪਨੇ ਆ, ਅਸੀਂ ਬਹੁਤੀ ਵਾਰ ਉਹ ਗੱਲਾਂ ਸੋਚਦੇ ਵੀ ਨਹੀਂ, ਪਰ ਉਹ ਫਿਰ ਵੀ ਆ ਜਾਂਦੀਆਂ। ਅਸੀਂ ਕਦੇ ਨਹੀਂ ਸੋਚਿਆ ਹੁੰਦਾ ਉਸ ਚੀਜ਼ ਦੇ ਬਾਰੇ ਕਿ ਉਹ ਗੱਲ ਸਾਡੇ ਆਣ ਕੇ ਸੁਪਨੇ ਦੇ ਵਿੱਚ ਖੜ੍ਹ ਜਾਂਦੀ ਆ, ਪਿਕਚਰ ਸਾਫ਼ ਕਰਦੀ ਹੈ। ਕਈ ਵਾਰ ਅਸੀਂ ਕੋਈ ਦਾ ਛੱਡ ਕੋਈ ਗੱਲ ਨਹੀਂ, ਪਰ ਕਈ ਵਾਰ ਉਹ ਸਾਡੇ ਦਿਮਾਗ ਦੇ ਵਿੱਚ ਫਸ ਜਾਂਦੀ, ਫਿਰ ਸਾਨੂੰ ਪਰੇਸ਼ਾਨ ਕਰਦੀ ਹੈ। ਕੀ ਸੁਪਨਿਆਂ ਦੇ ਕੋਲੋਂ ਡਰਨਾ ਚਾਹੀਦਾ ਹੈ? ਸਾਨੂੰ ਜੋ ਸੁਪਨੇ ਦੱਸਦੇ ਆ, ਜੋ ਸਮਝਾਉਣਾ ਚਾਹੁੰਦੇ ਆ, ਕਿ ਉਹਨਾਂ ਨੂੰ ਨਾ ਸਮਝਦਿਆਂ ਹੋਇਆਂ ਅਸੀਂ ਡਰ ਕੇ ਬਹਿ ਜਾਈਏ, ਅਸੀਂ ਉਹਨਾਂ ਸੁਪਨਿਆਂ ਦੇ ਖੌਫ ਦੇ ਵਿੱਚ ਰਹੀਏ?
ਦੇਖੋ, ਖੌਫ ਤੇ ਸਾਨੂੰ ਕਿਸੇ ਚੀਜ਼ ਦਾ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲੇ ਤੇ ਖੌਫ ਤੇ ਮੌਤ ਦਾ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਤੇ ਅੰਤਿਮ ਯਾਤਰਾ ਹੈ, ਹੈ ਨਾ। ਤੇ ਖੌਫ ਰੱਖਣ ਨਾਲੋਂ ਮੈਂ ਇਹੀ ਸਭ ਨੂੰ ਕਹਿਣਾ ਚਾਹਾਂਗੀ, ਸੁਪਨਿਆਂ ਤੋਂ ਇੱਕ ਨਸੀਹਤ ਲੈਣੀ ਚਾਹੀਦੀ ਹੈ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਕਈ ਵਾਰ ਸਾਡੀ ਕੁਦਰਤ ਸਾਨੂੰ ਕੁਛ ਦੱਸਣਾ ਚਾਹੁੰਦੀ ਹੁੰਦੀ ਹੈ, ਖੁਦ ਤੇ ਬੋਲ ਨਹੀਂ ਸਕਦੀ ਨੇਚਰ। ਜੇਕਰ ਤੁਸੀਂ ਦੁਆ ਇਕੱਠੀ ਕੀਤੀ ਹੈ, ਕੋਈ ਬਲੇਸਿੰਗ ਇਕੱਠੀ ਕੀਤੀ, ਸੁਪਨਿਆਂ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਨੇਚਰ ਕੁਝ ਬਲੇਸਿੰਗ ਦੇਣਾ ਚਾਹੁੰਦੀ ਹੈ, ਦੁਆ ਦੇਣਾ ਚਾਹੁੰਦੀ, ਉਹ ਤੋਂ ਡਰਨ ਦੀ ਬਜਾਏ ਤੁਸੀਂ ਉਹਨੂੰ ਸਮਝੋ। ਮੈਂ ਪਹਿਲੇ ਕਿਹਾ, ਜੇਕਰ ਤੁਸੀਂ ਦੇਖ ਰਹੇ ਹੋ ਖੁਦ ਦੀ ਹੀ ਚਿਤਾ ਜਲਦੀ ਹੋਈ, ਮੀਨਸ ਉਹ ਤੇ ਬੁਰਾ ਸੁਪਨਾ ਹੈ ਹੀ ਨਹੀਂ, ਮੀਨਸ ਉਹ ਤੁਹਾਡਾ ਬਹੁਤ ਵੱਡਾ ਕਸ਼ਟ ਹੈ ਜੋ ਕਿ ਜਲ ਗਿਆ, ਤੁਸੀਂ ਉਸ ਤੋਂ ਨਿਕਲ ਜਾਓਗੇ। ਤੁਹਾਨੂੰ ਡਰਨ ਦੀ ਬਜਾਏ ਹਰ ਸੁਪਨੇ ਤੋਂ ਨਸੀਹਤ ਲਓ ਤੇ ਸੁਪਨੇ ਵੇਖਣੇ ਵੀ ਉਹੀ ਚਾਹੀਦੇ ਜਿਹੜੇ ਸਾਨੂੰ ਤਰੱਕੀ ਵੱਲ ਲੈ ਕੇ ਜਾਣ।
ਬਿਲਕੁਲ ਜੀ, ਇਹ ਗੱਲ ਬੜੀ ਪਾਇਦਾਰ ਆ ਕਿ ਸੁਪਨੇ ਉਹੀ ਦੇਖਣੇ ਚਾਹੀਦੇ ਆ ਕਿ ਜਿਹੜੇ ਸਾਨੂੰ ਤਰੱਕੀ ਵੱਲ ਲੈ ਕੇ ਜਾਣ, ਤੇ ਨਾਲ ਦੀ ਨਾਲ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਦੇ ਵਿੱਚ ਇਹ ਵੀ ਖਿਆਲ ਰੱਖਣਾ ਚਾਹੀਦਾ ਕਿ ਕਿਸੇ ਦਾ ਸੁਪਨਾ ਟੁੱਟ ਵੀ ਨਾ ਜਾਵੇ, ਕਿਉਂਕਿ ਬਹੁਤ ਸਾਰੇ ਸੁਪਨੇ ਮਾਂ-ਬਾਪ ਨੇ ਵੀ ਸੋਚੇ ਹੁੰਦੇ ਆ ਧੀਆਂ ਪੁੱਤਰਾਂ ਦੇ ਲਈ। ਜਾਂਦੇ ਜਾਂਦੇ ਆਖਰੀ ਸਵਾਲ, ਵਹਿਮਾਂ ਭਰਮਾਂ ਤੋਂ ਦੂਰ, ਕਿ ਸੁਪਨਿਆਂ ਨੂੰ ਵਹਿਮ ਨਿਰਾ ਪੁਰਾ ਮੰਨ ਕੇ ਭੁੱਲ ਜਾਣਾ ਚਾਹੀਦਾ?
ਸੁਪਨਿਆਂ ਨੂੰ ਭੁੱਲਣਾ ਵੀ ਚਾਹੀਦਾ ਹੈ, ਪਰ ਜਿਹੜਾ ਸੁਪਨਾ ਸਾਨੂੰ ਮੋਟੀਵੇਸ਼ਨ ਦੇ ਰਿਹਾ, ਅੱਗੇ ਵਧਣ ਦਾ ਰਸਤਾ ਦੇ ਰਿਹਾ, ਉਹ ਸੁਪਨੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਿਰਧਾਰਿਤ ਜ਼ਰੂਰ ਕਰਨਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ ਰਿਤਿਕਾ ਜੀ, ਤੁਸੀਂ ਸਾਡੇ ਨਾਲ ਇਹ ਵਕਤ ਬਿਤਾਇਆ, ਸਾਡੇ ਨਾਲ ਸੁਪਨਿਆਂ ਦੇ ਬਾਬਤ ਸੁਪਨਮਈ ਗੱਲਾਂ ਕੀਤੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਜੀ, ਇਹ ਸਨ ਰਿਤਿਕਾ ਮਰਵਾਹਾ ਜੀ, ਜਿਹੜੇ ਕਿ ਟੈਰੋ ਕਾਰਡ ਰੀਡਰ ਨੇ, ਬਹੁਤ ਵੱਡੇ ਐਸਟ੍ਰੋਲੋਜਰ ਨੇ ਔਰ ਨਾਲ ਦੀ ਨਾਲ ਗੱਲ ਅੱਜ ਅਸੀਂ ਸੁਪਨਿਆਂ ਤੇ ਕੀਤੀ ਹੈ। ਸਾਰਾ ਕੁਝ ਤਰਕ ਵਿਤਰਕ ਦੇ ਵਿੱਚ ਇਹ ਨਿਕਲ ਕੇ ਬਾਹਰ ਆਉਂਦਾ ਹੈ ਕਿ ਸੁਪਨੇ ਜ਼ਰੂਰ ਦੇਖੋ, ਪਰ ਚੰਗੇ ਸੁਪਨਿਆਂ ਨੂੰ ਆਪਣੀ ਜ਼ਿੰਦਗੀ ਦਾ ਇੱਕ ਨਿਸ਼ਾਨਾ ਬਣਾ ਕੇ ਉਹਨਾਂ ਦੇ ਵਾਸਤੇ ਕੰਮ ਕਰਨ ਦੇ ਵਾਸਤੇ ਲਗਾਤਾਰ ਦਿਨ ਰਾਤ ਮਿਹਨਤ ਕਰੋ, ਕਿਉਂਕਿ ਜਿਨ੍ਹਾਂ ਦੇ ਸੁਪਨੇ ਵੱਡੇ ਹੁੰਦੇ ਨੇ ਉਹਨਾਂ ਦੀ ਨੀਂਦ ਛੋਟੀ ਹੁੰਦੀ ਹੈ। ਸੁਪਨੇ ਦੇਖੋ, ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਲਗਾਤਾਰ ਯਤਨਸ਼ੀਲ ਰਹੋ। ਬਹੁਤ ਬਹੁਤ ਮਿਹਰਬਾਨੀ, ਦਿਓ ਇਜਾਜ਼ਤ, ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.